ਜੂਸ ਵਾਲੇ ਅੰਕਲ, ਜੂਸ ਪੀਣੇ ਸੇ ਕੀ ਹੋਤਾ ਹੈ?
ਓਏ ਆਏ ਖਰਚਾ ਨਹੀਂ।
ਖੁਸ਼ ਹੋ ਨਵੇਂ ਸਾਲ ਤੋਂ?
ਖੁਸ਼ ਹੈ ਵੀਰ ਜੀ, ਆਪ ਵੀ।
ਚੱਕ ਲੋ।
ਪੱਗ ਬਣਾ ਦੀ ਦੀ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ ਨਿਊ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਸਾਲ ਦਾ ਪਹਿਲਾ ਦਿਨ ਹੈਗਾ ਦੋ ਹਜ਼ਾਰ ਛੱਬੀ ਦਾ, ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਹੈਪੀ ਨਿਊ ਇਅਰ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਵੀ ਨਿਊ ਇਅਰ ਤੇ ਆਪਦੇ ਨਵੇਂ ਨਵੇਂ ਗੋਲਸ ਬਣਾਓ, ਠੀਕ ਹੈ, ਨਵੇਂ ਨਵੇਂ ਕੰਮ ਕਰੋ ਤੇ ਸਾਰੀਆਂ ਮ- ਮਾੜੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਨੂੰ ਅਪਣਾਓ। ਤੇ ਸਾਰੇ ਆਪਣਾ YouTube channel subscribe ਕਰ ਦਿਓ, ਜਿਹਦੇ ਨਾਲ ਆਪਾਂ ਅੱਗੇ ਵਧੀਏ ਤੇ ਤੁ- ਤੁਹਾਨੂੰ ਵੀ ਅੱਗੇ ਲੈ ਕੇ ਜਾਈਏ। ਬਾਕੀ ਆਪਾਂ ਹੁਣ ਚੱਲਦੇ ਆਂਗੇ ਦੁੱਖ ਨਿਵਾਰਨ ਸਾਹਿਬ ਤੇ ਤੁਹਾਨੂੰ ਮਿਲਦੇ ਆਂਗੇ ਦੁੱਖ ਨਿਵਾਰਨ ਸਾਹਿਬ। ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਦੁੱਖ ਨਿਵਾਰਨ ਸਾਹਿਬ ਜਾ ਕੇ। ਪਹਿਲਾਂ ਆਨਸਾਰ ਪੀਣ ਲੱਗ ਗਏ ਚਾਹ, ਠੰਡ ਦਾ ਮੌਸਮ ਸੀਗਾ, ਚਾਹ ਪੀਤੀ ਤੇ ਸਾਹਮਣੇ ਬਾਬਾ ਜੀ ਬੈਠੇ ਨੇ, ਉਹਨਾਂ ਨੇ ਬਹੁਤ ਗੱਲਾਂ ਸੁਣਾਈਆਂ, ਹੁਣ ਵੀ ਗੱਲਾਂ ਸੁਣਾਉਣ ਲੱਗ ਰਹੇ ਨੇ। ਦੇਖੋ, ਬਹੁਤ ਨਜ਼ਾਰਾ ਆਇਆ ਜੀ। ਮਿੱਤਰੋ, ਹੁਣ ਅਸੀਂ ਚੱਲੇ ਗੁਰੂ ਘਰ, ਚਾਹ ਚੂ ਪੀ ਲਈ ਅਸੀਂ ਨੇ, ਅੱਜ ਮੱਥ ਲਿਆ ਸੀ ਨੇ ਪੂਰਾ। ਅੱਜ ਪੜਿਆ ਕਰਾਂਗੇ, ਅੱਜ ਤੋਂ ਪੜਿਆ ਕਰਾਂਗੇ ਨਾ ਜੀ ਆਪਾਂ, ਸਾਰਾ ਪੜਿਆ ਕਰਾਂਗੇ ਅੱਜ ਆਪਾਂ।
ਹਾਂ, ਪੜਿਆ ਕਰਾਂਗੇ।
ਟਾਈਮ ਹੋ ਗਿਆ ਜੀ ਗਿਆਰਾਂ, ਬਾਰਾਂ ਵਜੇ ਆਪਾਂ ਲਾਈਵ ਵੀ ਹੋਣਾ ਇੰਸਟਾ ਤੇ, ਤੁਹਾਨੂੰ ਅਗਲੀ ਕਲਿੱਪ 'ਚ ਦਿਖਾਉਂਦੇ ਆਂਗੇ ਲਾਈਵ ਵਾਲਾ, ਠੀਕ ਹੈ। ਤੁਸੀਂ ਵੀ ਸਾਰੇ ਆਪਦਾ ਨਾ ਉਹ ਲੈ ਲਓ, ਕਿਉਂ ਕੀ ਕਹਿੰਦੇ ਹੁੰਦੇ ਨੇ, new year
New year resolution.
new year resolution ਲੈ ਲਓ ਤੁਸੀਂ ਵੀ। ਤੇ ਇਹ ਤਾਂ ਚੁਟਕੀ ਨਾਲ ਖੁੱਲ ਜੂਗਾ, ਉਹ ਤੋਂ ਬਟਨ ਦੱਬ ਖੁੱਲੂਗਾ, ਦੁਬਾਰਾ ਦੱਬ। ਯਾ ਯਾ bro, automatic ਚੀਜ਼ਾਂ ਨੇ।
Automatic
ਹਾਂਜੀ ਮਿੱਤਰੋ, ਅਸੀਂ ਚੱਲੇ ਹੁਣ ਗੁਰੂ ਘਰ, ਤੁਹਾਨੂੰ ਗੁਰੂ ਘਰ ਜਾ ਕੇ ਮਿਲਦੇ ਆਂਗੇ, ਤੁਹਾਨੂੰ ਦਰਸ਼ਨ ਕਰਵਾਉਂਦੇ ਸਾਰਿਆਂ ਨੂੰ। ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਤੇ ਸਟੱਡੀ ਤੋਂ, ਤੇ ਬਾਕੀ ਆਪਾਂ ਸ਼ੇਅਰ ਮਾਰਕੀਟ ਵੀ ਜ਼ਰੂਰ ਦਿਖਾਇਆ ਕਰਾਂਗੇ। ਤੇ ਬਾਕੀ ਸਾਰੇ ਆਪਣਾ YouTube channel subscribe ਕਰ ਦਿਓ, ਡੇਲੀ ਵਲੌਗ ਪਾਇਆ ਕਰਾਂਗੇ, ਹੁਣ ਡੇਲੀ ਵਲੌਗ ਆਉਣਗੇ
ਡੇਲੀ ਵਲੌਗ ਆਇਆ ਕਰਨਗੇ, Subscribe ਕਰੋ D S P vlogs.
ਯੋ। ਤੇ ਆਪਣਾ ਇੰਸਟਾਗ੍ਰਾਮ ਅਕਾਊਂਟ ਫੋਲੋ ਕਰ ਲਓ, ਔਰ ਤੁਹਾਨੂੰ ਦਿਖ ਰਿਹਾ ਉਹਦੇ ਸਨੈਪਚੈਟ ਵੀ ਦਿਖ ਰਿਹਾ, ਉਹ ਵੀ ਫੋਲੋ ਕਰ ਲਓ।
ਬਾਕੀ ਜਾਂਦੇ ਆ ਹੁਣ
ਤੁਸੀਂ ਬੋਲੋਗੇ ਕੁਛ?
ਅਸੀਂ ਗੁਰੂ ਘਰ ਚੱਲੇ ਆ, ਸਾਰਿਆਂ ਨੂੰ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ, ਅੱਜ ਨਵਾਂ ਸਾਲ ਆ।
ਓਕੇ ਜੀ, ਤੁਸੀਂ ਆਰਾਮ ਤੇ ਚਲਾਓ ਜੀ ਦੇਖ ਕੇ। ਚਲੋ ਠੀਕ ਹੈ ਜੀ, ਮਿਲਦੇ ਆਂਗੇ ਤੁਹਾਨੂੰ ਗੁਰੂ ਘਰ ਜਾ ਕੇ। ਗੁਰੂ ਘਰ ਪਹੁੰਚ ਗਏ ਜੀ, ਲੰਗਰ ਦੀ ਪੂਰੀ ਸੇਵਾ ਚੱਲ ਰਹੀ ਹੈਗੀ। ਪੰਜਾਬੀ ਪੂਰੇ ਦਿਲ ਦੇ ਖੁੱਲੇ ਹੁੰਦੇ ਨੇਗੇ, ਲੰਗਰ ਲੰਗਰ ਲਾਉਣ ਲੱਗੇ ਦੇਖਦੇ ਨਹੀਂ ਹੈਗੇ। ਗੁਰੂ ਘਰ ਪਹੁੰਚ ਗਏ, ਪੂਰੀ ਅੱਜ ਰਸ਼ ਬਹੁਤ ਆਗਾ ਅੱਜ ਉਰੇ, ਅੱਗੇ ਤੱਕ ਤੁਸੀਂ ਚੈੱਕ ਕਰੋ, ਰਸ਼ ਬਹੁਤ ਆ ਅੱਗੇ। ਤੁਹਾਨੂੰ ਮਿਲ ਜਾਣਗੇ ਹੁਣ ਗੁਰੂ ਘਰ ਦੇ ਅੰਦਰ ਜਾ ਕੇ। ਗੱਡੀ ਪਹਿਲਾਂ ਪਾਰਕ ਕਰ ਦਈਏ, ਠੀਕ ਹੈ ਜੀ। ਸਾਡਾ ਨਿਊ ਪਾਰਟਨਰ ਹੈ ਇਹ, ਸਟੱਡੀ ਪਾਰਟਨਰ। ਰਸ਼ ਬਹੁਤ ਹੈ ਜੀ, ਬਹੁਤ ਜ਼ਿਆਦਾ ਰਸ਼ ਹੈਗਾ ਜੀ ਅੱਜ ਉਰੇ।
ਪਹਿਲਾਂ ਫਿਰ
ਇਹ ਚੀਜ਼ ਕਰਕੇ ਸਾਨੂੰ ਥੋੜਾ ਜਿਹਾ ਨਾ
ਮੋਟਰਸਾਈਕਲ ਚੱਕਣਾ ਅਸੀਂ ਪ੍ਰੈਫਰ ਕਰਦੇ ਆ ਤੇ
ਮੋਟਰਸਾਈਕਲ ਚੱਕਣਾ ਪ੍ਰੈਫਰ ਕਰ ਦਿਆਂਗੇ ਗੱਡੀ ਨਾਲੋਂ, ਕਿਉਂਕਿ ਰਸ਼ ਬਹੁਤ ਜ਼ਿਆਦਾ। ਗੁਰੂ ਘਰ ਜਾਣਾ, ਗੁਰੂ ਘਰ ਸਾਹਮਣੇ ਆ, ਤੇ ਉਰੇ ਵੀ ਬੈਰੀਕੇਡ ਲਾ ਰੱਖੇ ਨੇ। ਹੁਣ ਇੱਧਰ ਦੀ ਜਾਵਾਂਗੇ, ਠੀਕ ਆ, ਤੇ ਫਿਰ ਮਿਲਦੇ ਆਂਗੇ ਤੁਹਾਨੂੰ ਗੁਰੂ ਘਰ ਜਾ ਕੇ। ਓਕੇ ਜੀ। ਸ਼੍ਰੀ ਦੁੱਖ ਨਿਵਾਰਨ ਸਾਹਿਬ ਬਹੁਤ ਜ਼ਿਆਦਾ ਸੰਗਤ ਆ ਰਹੀਆਂ ਨੇਗੀਆਂ।
ਬਾਬਾ ਜੀ ਤੁਸੀਂ ਸਾਰੇ ਦਰਸ਼ਨ ਕਰ ਲਓ ਨਵੇਂ ਸਾਲ ਵਾਲੇ ਦਿਨ। ਪਹਿਲਾ ਦਿਨ ਸਾਡਾ ਗੁਰੂ ਘਰ ਦੇ ਵਿੱਚ, ਫਿਰ ਅਸੀਂ ਕਰਾਂਗੇ ਸਟੱਡੀ, ਫਿਰ ਅਸੀਂ ਬਣਾਵਾਂਗੇ ਰੀਲਾਂ ਰੂਲਾਂ। ਬਾਕੀ ਲਾਈਵ ਵੀ ਹੋਣਾ ਬਾਰਾਂ ਵਜੇ, ਥੋੜੇ ਜਿਹੇ ਲੇਟ ਜ਼ਰੂਰ ਹੋ ਸਕਦੇ ਆ, ਪਰ ਲਾਈਵ ਜ਼ਰੂਰ ਹੋਵਾਂਗੇ। ਦੇਖੋ ਜੀ ਰਸ਼ ਕਿੰਨਾ ਅੱਜ ਤਾਂ ਉਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓਏ ਹੋਏ ਹੋਏ ਹੋਏ। ਮਿੱਤਰੋ, ਗੱਡੀ ਕਰਤੀ ਪਾਰਕ, ਤੁਸੀਂ ਚੈੱਕ ਕਰੋ ਸ਼ਾਈਨਿੰਗ ਮਾਰ ਰਹੀ ਹੈ। ਅੱਜ ਕੱਪੜਾ ਵੀ ਨਹੀਂ ਮਾਰਿਆ, ਤੁਸੀਂ ਤਾਂ ਵੀ ਚੈੱਕ ਕਰ ਲਓ ਸ਼ਾਈਨਿੰਗ ਕਿੰਨੀ ਮਾਰ ਰਹੀ ਆ। ਆਪਣੀ ਰਾਣੀ ਸੁੰਦਰਾ, ਇਹ ਤਾਂ ਮੁੱਲ ਆ ਬਸ, ਸਿਰਫ ਇਹ ਚੀਜ਼ ਦਾ ਮੁੱਲ ਆ। ਚਲੋ ਜੀ ਚੱਲੀਏ, ਲੌਕ ਕਰ ਦੋ, ਕੁਛ ਨਹੀਂ ਕੱਢਣਾ ਹੈਗਾ।
ਚਲੋ ਜੀ,
ਇਹ ਨਵੇਂ ਬੰਦੇ ਨੇ, ਇਹਨਾਂ ਨੂੰ ਲੌਕ ਕਿੱਥੇ ਕਰਨੀ ਆਉਂਦੀਆਂ ਨੇ। ਸ਼੍ਰੀ ਸ਼੍ਰੀ ਦੁੱਖ ਨਿਵਾਰਨ ਸਾਹਿਬ ਆ ਗਏ ਅਸੀਂ, ਤੁਹਾਨੂੰ ਅਸੀਂ ਬੈਕ ਦਾ ਵਿਊ ਦਿਖਾਉਂਦੇ ਆਂਗੇ।
ਫਰੰਟ ਕੈਮਰੇ।
ਠੀਕ ਹੈ ਜੀ। ਪੈਰਾਂ ਨੂੰ ਧੋ ਕੇ ਤੁਸੀਂ ਸਾਰੇ ਕਰੋ ਦਰਸ਼ਨ, ਦੇਖੋ ਗੁਰੂ ਘਰ ਦਾ ਵਿਊ ਨਵੇਂ ਸਾਲ ਵਾਲੇ ਦਿਨ। ਉਹ ਦੇਖੋ ਜੀ ਗੁਰੂ ਦਾ ਲੰਗਰ ਲੱਗਿਆ ਹੋਇਆ ਹੈਗਾ। ਠੰਡ ਬਹੁਤ ਆ ਗਈ, ਗਿੱਲਾ ਹੋਇਆ ਪਿਆ ਥਾਰ ਸਾਰਾ ਥਾਂ। ਅੱਜ ਮੀਂਹ ਆਇਆ ਸੀਗਾ ਪਟਿਆਲੇ, ਪਿੰਡ ਆਇਆ ਸੀਗਾ ਮੀਂਹ? ਓਏ ਪਿੰਡ ਵੀ ਮੀਂਹ ਪਿਆ ਸੀ।
ਪਿੰਡ ਵੀ ਮੀਂਹ ਪਿਆ।
ਚਲੋ ਤੁਸੀਂ ਸਾਰੇ ਦਰਸ਼ਨ ਕਰੋ ਨਵੇਂ ਸਾਲ ਤੇ। ਸੰਗਤਾਂ ਨਵੇਂ ਸਾਲ ਕਰਕੇ ਦਰਸ਼ਨ ਕਰਨ ਆਈਆਂ ਸੀ। ਆਪਦੇ ਦਿਨ ਦੀ ਸ਼ੁਰੂਆਤ ਸਾਰਿਆਂ ਨੇ ਨਵੇਂ ਸਾਲ ਦੀ ਗੁਰੂ ਘਰ ਤੋਂ ਕੀਤੀ ਹੈ। ਚੈੱਕ ਕਰੋ ਸੰਗਤਾਂ ਦਾ ਕਿੰਨਾ ਰਸ਼ ਹੈਗਾ ਗੁਰੂ ਘਰ 'ਚ। ਮੱਛੀਆਂ ਜੀ ਮੱਛੀਆਂ, ਆਏ ਫੜਦਾ ਮੱਛੀਆਂ ਫੜਦਾ। ਸ਼੍ਰੀ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਓ, ਆਜੋ।
ਜਦੋਂ ਵੱਧ
ਹਾਂਜੀ ਸੰਗਤੋਂ, ਅਸੀਂ ਨੇ ਮੱਥਾ ਟੇਕ ਲਿਆ। ਮੱਥਾ ਟੇਕਣ ਨਾਲ ਬਾਅਦ ਸਾਨੂੰ ਬਹੁਤ ਪੋਜ਼ਿਟਿਵਿਟੀ ਆਈ। ਤੁਸੀਂ ਸਾਰੇ ਵੀ ਗੁਰੂ ਘਰ ਆ ਕੇ ਮੱਥਾ ਟੇਕੋ, ਠੀਕ ਹੈ। ਸਾਡਾ ਨਿਊ ਈਅਰ ਗੁਰੂ ਘਰ ਤੋਂ ਸਟਾਰਟ ਹੋਇਆ, ਲੋਕਾਂ ਦਾ ਕਲੱਬਾਂ ਤੋਂ ਹੁੰਦਾ, ਸਾਡਾ ਨਿਊ ਈਅਰ ਗੁਰੂ ਘਰ ਤੋਂ ਸਟਾਰਟ ਹੋਇਆ ਹੈਗਾ। ਸਾਨੂੰ ਇਹ ਚੀਜ਼ ਬਹੁਤ ਮੋਟੀਵੇਟ ਕਰਦੀ ਹੈ ਕਿ ਅਸੀਂ ਗੁਰੂ ਘਰ ਆਉਂਦੇ, ਚੰਗੇ ਥਾਂ ਵੀ ਲੱਗੇ ਹੋਏ ਹੈਗੇ। ਅੱਜ ਤੋਂ ਸਾਰੇ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰਨੇ, ਠੀਕ ਹੈ। ਜਿੰਨੇ ਵੀ ਮਾੜੇ ਕੰਮ ਨੇ ਸਾਰੇ ਛੱਡ ਦੇਣੇ ਨੇ। ਅਸੀਂ ਤਾਂ ਕੀਤੇ ਨਹੀਂ, ਇਹਨੇ ਬਹੁਤ ਕਰੇ ਨੇ, ਠੀਕ ਹੈ ਜੀ। ਹੁਣ ਚਲੋ ਆਪਾਂ ਗੱਡੀ ਚੱਕਦੇ ਆਂਗੇ, ਕਿੱਥੇ ਹੈਗੀ। ਚਲੋ ਮਿਲਦੇ ਆਂਗੇ ਤੁਹਾਨੂੰ ਅਸੀਂ ਹੁਣ ਰੀਲਾਂ ਰੂਲਾਂ ਬਣਾਉਂਦੇ ਹਾਂ ਬਾਹਰ ਜਾ ਕੇ, ਤੇ ਲਾਈਵ ਵੀ ਹੋਣਾ ਇੰਸਟਾ ਤੇ। ਮਿਲਦੇ ਆਂਗੇ ਤੁਹਾਨੂੰ ਆਪਾਂ, ਬਾਏ ਬਾਏ। ਚੱਲੇ ਅਸੀਂ ਮੱਥਾ ਟੇਕ ਕੇ ਹੁਣ। ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਡੀ ਪਾਰਕ ਕਰਦੀ ਮਿੱਤਰੋ, ਹੁਣ ਅਸੀਂ ਅਬ ਚੱਲਾਂਗੇ ਵੀਡੀਓ ਸ਼ੀਡੀਓ ਬਣਾਉਣ। ਤੁਹਾਨੂੰ ਦਿਖਾਉਂਦੇ ਆਂਗੇ ਕਿੱਥੇ ਵੀਡੀਓ ਬਣਾਉਂਦੇ ਆ। ਰਾਜ ਕਮਲ ਸਕੇਅਰ ਆਇਆਂਗੇ, ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਮਿਲਦੇ ਆਂਗੇ। ਆਪਣਾ YouTube channel subscribe ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਐਨਕਾਂ ਲਾ ਲੀਆਂ, ਝੜ ਚ ਵੀ ਰੇਬਣਾ ਲਗਾਉਣ ਨੀ, ਜਿਹੜੇ ਬਦਲ ਬਦਲ ਝੱਗੇ ਪਾਉਣ ਨੀ। ਰਾਜ ਕਮਲ ਸਕੇਅਰ ਆ ਗਏ ਮਿੱਤਰੋ, ਨੂੰ ਵੀ ਵੀਡੀਓ ਸ਼ੀਡੀਓ ਬਣਾਉਂਦੇ ਆਂਗੇ ਵਧੀਆ ਸੋਹਣੀਆਂ ਸੋਹਣੀਆਂ। ਤੁਸੀਂ ਆਪਣਾ YouTube subscribe ਕਰ ਦਿਓ, ਨਾਲੇ ਤੁਸੀਂ Instagram show ਹੋ ਰਿਹਾ ਹੋਣਾ, ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਆਪਣੀਆਂ ਨਵੀਆਂ ਨਵੀਆਂ ਰੀਲਾਂ ਦੇਖਣ ਵਾਸਤੇ। ਓਕੇ, ਉਹ ਤੁਸੀਂ ਉੱਪਰ ਵਾਲਾ ਦੱਬੋ, ਤੁਸੀਂ ਫੇਰ ਨੀਚੇ ਵਾਲਾ ਦਾ ਪਤਾ।
ਉੱਪਰ ਵਾਲਾ ਦੱਸਿਆ ਪਹਿਲਾਂ ਗਰਾਊਂਡ ਫਲੋਰ ਤਾਂ।
ਆ ਗਏ ਜੀ ਅਸੀਂ ਲੋਕੇਸ਼ਨ ਤੇ। ਤੁਸੀਂ ਲੋਕੇਸ਼ਨ ਚੈੱਕ ਕਰ ਲਓ ਕਿੰਨੀ ਸੋਹਣੀ ਆ। ਦੇਖੋ ਜੀ, ਇੱਥੇ ਆਪਾਂ ਓਲੀਵੀਆ ਚੱਲਦੇ ਆ ਉੱਪਰ ਆਇਆ। ਟਾਈਮ ਹੋ ਗਿਆ ਜੀ ਇੱਕ ਵੱਜ ਗਿਆ। ਹਲੇ ਸਾਡੀ ਸਟੱਡੀ ਕਰਨੀ ਪਈ ਆ ਅੱਜ ਦੀ। ਸਟੱਡੀ ਕਰਨੀ ਪਈ ਆ ਨਾ ਅੱਜ ਆਪਣੀ ਓਏ। ਹੈਂ,
ਅੱਜ ਸਵੇਰ ਤੇ ਬੜੇ ਹੀ ਆਏ ਇੰਸਟੀਚਿਊਟ।
ਇੰਸਟੀਚਿਊਟ ਪਹਿਲਾਂ ਗੁਰਦੁਆਰੇ ਵਗ ਗਏ ਸੀ। ਯੋ ਵਾਏ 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 ਵਾਓ, ਓਹੋ, ਇਹ ਤਾਂ ਚਿੱਕੜੇ ਚਿੱਕੜ ਹੋਇਆ ਪਿਆ ਉਰੇ ਤਾਂ ਲੀਬੀਆ ਚ। Nice location. ਰਾਤੀ ਉਰੇ ਪਾਰਟੀ ਸੀਗੀ, ਦੇਖੋ ਕ੍ਰਿਸਮਸ ਕਰਕੇ ਲਗਾ ਰੱਖੇ ਨੇ। ਸ਼ੂਟ ਕਰਾਂਗੇ ਜੀ ਅਸੀਂ ਉਰੇ, ਨਾਲੇ ਖਾਵਾਂਗੇ ਪੀਵਾਂਗੇ। ਤੂੰ ਡਰਿੰਕ ਤਾਂ ਨਹੀਂ ਕਰਦਾ? ਡਰਿੰਕ ਨਹੀਂ ਕਰ, ਡਰਿੰਕ ਨਹੀਂ ਕਰਨੀ।
ਡਰਿੰਕ ਨਹੀਂ ਆ,
ਡਰਿੰਕ ਕੋਲਡ ਡਰਿੰਕ ਕਿਹਾ ਮੈਨੇ ਯਾਰ।
Cold drink.
ਹੈਂ ਵਾਲੀਆਂ ਵੀਡੀਓ ਜੀ। ਉੱਥੇ ਲੱਗ ਰਿਹਾ ਲੰਗਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਡੀ ਖੜੀ ਆਪਣੀ ਉਰੇ। ਚੱਲਦੇ ਹਾਂ ਹੁਣ ਆਪਾਂ ਪੜਨ। ਅੱਜ ਦੇ ਦਿਨ ਦੀ ਸ਼ੁਰੂਆਤ ਸਟੱਡੀ ਤੋਂ। ਬਾਕੀ ਮਿਲਦੇ ਆਂਗੇ ਤੁਹਾਨੂੰ ਸਾਰਿਆਂ ਨੂੰ। ਚੱਕੋ ਜੀ, ਇਹ ਚੱਕ ਲੋ।
ਪੱਗ ਬਣਾ ਦੀ
ਇੱਧਰ ਮੂੰਹ ਕਰੀ, ਹਾਸੀ ਖੁੱਲ ਗਿਆ ਸਾ, ਘੋੜੇ ਵਰਗਾ ਲੱਗਦਾ। ਤਿੰਨ ਦਿਨਾਂ ਦੇ ਕਰੰਟ ਅਫੇਅਰ ਇੱਕ ਦਿਨ ਚ ਹੀ ਨਿਬੇੜ ਤੇ। ਨੈਕਸਟ ਸਬਜੈਕਟ ਆਪਾਂ ਸਟਾਰਟ ਕਰਦੇ ਹਾਂ। ਕਹਿੰਦੇ ਖਾਣਾ ਪੀਣਾ ਰੁਕਣਾ ਨਹੀਂ ਚਾਹੀਦਾ, ਹਲੇ ਤਾਂ ਪੰਜੀਰੀ ਪਈ ਆ ਬੈਗ 'ਚ। ਕਲਾਸ 'ਚੋਂ ਫ੍ਰੀ ਹੋ ਕੇ ਅਸੀਂ ਆਮਲੇਟ ਖਾਣ ਆ ਗਏ ਜੀ ਉਰੇ ਥਾਪਰ। ਹੈਲਥੀ ਚੀਜ਼ਾਂ ਵੀ ਖਾਈ ਦੀਆਂ ਹੁੰਦੀਆਂ ਨੇਗੀਆਂ, ਜਿਹਦੇ ਨਾਲ ਆਪਣਾ ਨਾ ਬਾਡੀ ਮੇਨਟੇਨ ਮੇਨਟੇਨ ਰਹਿੰਦੀ ਆ। ਤੇ ਤੁਸੀਂ ਵੀ ਸਾਰੇ ਹੈਲਥੀ ਚੀਜ਼ਾਂ ਖਾਇਆ ਕਰੋ, ਪੜ੍ਹਨਾ ਵੀ ਜ਼ਰੂਰੀ ਹੈ। ਨਿਊ ਈਅਰ ਦਾ ਆਪਾਂ ਨੇ ਨਿਊ ਈਅਰ ਦਾ ਕੀ ਲਿੱਤਾ ਆਪਾਂ ਨੇ?
resolution.
Resolution ਲਿੱਤਾ ਹੈਗਾ ਵੀ ਹੁਣ ਅਸੀਂ ਪੜ੍ਹਿਆ ਵੀ ਕਰਾਂਗੇ, ਜਿੰਮ ਵੀ ਲਾਇਆ ਕਰਾਂਗੇ ਤੇ ਖਾਇਆ ਪੀਆ ਵੀ ਵਧੀਆ ਕਰਾਂਗੇ, ਹੈਲਥੀ।
ਹਾਂ ਹਾਂ
ਆ ਮੋਮੋਸ ਮੋਮੋਸ ਸਭ ਛੱਡ ਦੇਣਾ ਹਨਾ, ਤੈਂ ਛੱਡ ਦੇਣਾ, ਮੈਂ ਤਾਂ ਛੱਡ ਰੱਖਿਆ ਹੈਗਾ ਪਹਿਲਾਂ ਹੀ।
ਹਾਂ, ਸਾਰਾ ਕੁਝ ਛੱਡ ਦੇਣਾ। ਮੈਂ ਤਾਂ ਪਹਿਲਾਂ ਵੀ ਛੱਡਿਆ ਹੋਇਆ, ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਨੌਨ ਵੈਜ ਵੀ ਨਹੀਂ ਖਾਂਦਾ।
ਠੀਕ ਹੈ ਜੀ, ਇੱਧਰ ਆਪਾਂ ਬਣਾਊਗਾ ਆਮਲੇਟ, ਤੁਹਾਨੂੰ ਆਮਲੇਟ ਦਿਖਾਉਂਦੇ ਆਂਗੇ ਫਿਰ ਕਿਵੇਂ ਬਣਦਾ। ਹੋਰ ਕੀ ਕਹੇਗਾ ਬਾਕੀ
ਹੋਰ ਕਹਾਂਗੇ ਬਾਈ ਬਹੁਤ ਵਧੀਆ ਆਮਲੇਟ ਬਣਾਉਂਦਾ, ਬਾਈ ਕੋਲੇ ਆ ਕੇ ਖਾਇਆ ਕਰੋ, ਪੰਡਾ ਜੀ ਕੋਲੇ।
ਦੱਸ ਬ్రో, ਆਪਦੇ ਆਪਦੇ ਰਿਵਿਊ ਦੇ, ਰਿਵਿਊ ਦੇ।
ਨਾ ਵੀਰੇ, ਮੇਰੇ ਤਾਂ ਨਹੀਂ।
ਓਏ ਇਹ ਬਾਈ ਸੰਗਦਾ ਗਾ, ਕਹਿੰਦਾ ਮੇਰੀ ਨਾ ਵੀਡੀਓ ਬਣਾਓ। ਕਿਉਂ ਨਾ ਬਣਾਓ?
ਕਹਿੰਦੀ ਮੇਰੀ ਵੀਡੀਓ ਨਾ
ਹੈਂ, ਅੰਡੇ ਦਾ ਤੋੜ ਕੇ ਦਿਖਾ ਦੇ।
ਪ੍ਰਮੋਸ਼ਨ ਕਰਦੇ ਤੇਰੀ।
ਆਏ ਹਾਏ ਹਾਏ,
ਸ਼ਰਮ ਆਤੀ ਹੈ ਕਹਿੰਦਾ।
ਸ਼ਰਮ ਪਾਓ ਇਹਦੇ, ਇਹਨੂੰ ਗੋਲ ਗੋਲ ਘੁਮਾਓ ਇਹਨੂੰ।
ਚਲੋ ਕੋਈ ਨਾ। ਕਹਿ ਜੂਸ ਪੀਣ ਆ ਗਏ ਕਹਿੰਦੇ ਹੁਣ ਹੈ।
ਐਨਕਾਂ ਲਾ ਲੈ ਹਾਂ, ਜੂਸ ਪੀਾਂਗੇ, ਜਿਹੜਾ ਬਣਾ ਦੋ ਪੀ ਲਾਂਗੇ
ਕਿਹੜਾ ਵੀ ਕਿਹੜਾ ਜੂਸ ਪੀਣਾ? ਅੰਕਲ ਜੀ ਮਿਕਸ ਕਰ ਦੋ।
ਜੂਸ।
ਜੂਸ ਪੀਣ ਨਾਲ ਕੀ ਹੁੰਦਾ ਓਏ?
ਜੂਸ ਪੀਣ ਨਾਲ ਤਾਕਤ ਮਿਲਦੀ,
ਤੁਸੀਂ ਦੱਸੋ ਅੰਕਲ ਜੀ, ਜੂਸ ਪੀਣ ਨਾਲ ਕੀ ਹੁੰਦਾ?
ਪਾਚਨ ਸ਼ਕਤੀ ਵੱਧਦੀ ਹੈ ਅੰਦਰ ਦੀ ਤੰਦਰ।
ਕਿਹੜੀ?
ਪਥਰੀ ਨਹੀਂ ਬਣਦੀ।
ਹਾਂ,
ਆਏ ਠੀਕ ਹੈ ਠੀਕ ਹੈ ਠੀਕ ਹੈ।
ਪਥਰੀ ਨਹੀਂ ਬਣਦੀ, ਅੰਦਰੋਂ ਸਫਾਈ ਹੋ ਜਾਂਦੀ ਹੈ ਸਾਰੀ।
ਅੰਕ- ਅੰਕਲ ਜੀ ਤੋਂ ਹੀ ਪੁੱਛਾਂਗੇ ਜੀ ਕੀ ਹੁੰਦਾ ਜੂਸ ਪੀਣ ਨਾਲ। ਜੂਸ ਵਾਲੇ ਅੰਕਲ,
ਪੈਪ ਫੜਾ ਲੈਣ ਨੂੰ, ਪੈਪ ਨਹੀਂ, straw
straw, what straw?
Straw.
Juice वाले अंकल, जूस पीने से क्या होता है?
ਓਏ ਆਏ ਖਰਚਾ ਨਹੀਂ,
<laughs> जूस पी जूस पीने से क्या होता है? ताकत आती है जोड़ों में।
ਤਾਕਤ ਆਤੀ ਹੈ ਹੱਡੀਆਂ ਮੇ ਜੋੜੋਂ ਮੇ।
ਮੌਸਮੀ ਦਾ ਗਲਾਸ ਚਾਲੀ ਰੁਪਏ, ਛੋਟੇ ਵਾਲਾ ਪਰ ਉਹ ਤਾਂ, ਪਰ ਆਪਾਂ ਨੂੰ ਅਲੱਗ ਤੋਂ ਰੇਟ ਨੇ ਹਨਾ।
ਆਵੇਂ ਵੇਖਦੇ
ਤਿਆਰ ਹੋ ਰਿਹਾ ਮਿੱਤਰੋ ਜੂਸ ਆਪਣਾ ਆਪਣਾ ਚੁਕੰਦਰ ਦਾ, ਪਾਈਨਐਪਲ ਪਾਇਆ ਵਿੱਚ,
ਆਪਣਾ ਚੁਕੰਦਰ ਦਾ, ਗਾਜਰਾਂ ਦਾ, ਔਲੇ ਤੇ ਅਦਰਕ ਤੇ ਹਲਦੀ।
ਔਲੇ ਤੇ ਆਦਰੇ ਯਾਓ।
ਬੇਇੱਜ਼ਤੀ ਵਾਲਾ ਕੰਮ ਹੋਇਆ।
ਬੇਸਿਕਲੀ ਨਾ ਜੂਸ ਪੀਣ ਨਾਲ ਨਾ ਆਪਣਾ ਰੰਗ ਗੋਰਾ ਹੁੰਦਾ ਤੇ ਖੂਨ ਵੱਧਦਾ ਗਾ। ਇਹ ਹੈ ਇਹਦੀ ਗਲੋ ਆਉਂਦਾ ਹੈਗਾ ਮੂੰਹ ਤੇ।
ਹਾਂ, ਗਲੋ ਆਉਂਦਾ ਗੱਲਾਂ ਤੇ, ਗਲੋ ਆਉਂਦਾ
ਜੂਸ ਪੀ ਰਿਹਾ, ਚੈੱਕ ਕਰੋ ਬਾਈ। ਗਾਇਸ ਓਕੇ, ਸਬਸਕ੍ਰਾਈਬ ਕਰ ਦੋ ਆਪਣੇ ਸਾਰਾ YouTube channel. ਕੋਈ ਸਾਡੇ ਲਈ ਕੋਈ ਕੰਟੈਂਟ ਨਹੀਂ ਹੈਗਾ, ਤੁਸੀਂ ਸਾਡੀ ਡੇਲੀ ਲਾਈਫ ਦੇਖੋ ਬਾਅਦ, ਹੋਰ ਕੁਝ ਨਹੀਂ ਦੇਖਣਾ ਤੁਸੀਂ, ਡੇਲੀ ਲਾਈਫ ਦੇਖਣੀ ਹੈ।
ਬਾਈ ਨੇ ਖੁੱਲਾ ਜੂਸ ਆ ਜੀ।
ਲਾਲ ਲਾਲ ਜੂਸ ਆ ਗਿਆ ਜੀ, ਚੀਅਰਸ ਕਰਦੇ ਚੋਕੋ ਜੀ।
Yes,
ਤੁਸੀਂ ਵੀ ਕਰ ਦਿਓ ਸਬਸਕ੍ਰਾਈਬ, ਜਮਾ ਲਾਲ ਬਟਨ ਹੁੰਦਾ ਸੀ ਪਹਿਲਾਂ, ਹੁਣ ਕਾਲਾ ਹੋ ਗਿਆ, ਸਬਸਕ੍ਰਾਈਬ ਕਰ ਦਿਓ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਜਿੰਮ, ਹੁਣ ਲਾਵਾਂਗੇ ਜਿੰਮ ਪੂਰੀ। ਜਿੰਮ ਨਹੀਂ ਦੇਖੋ ਸਕਿਪ ਕਰਦੇ ਹੈਗੇ, ਭਾਵੇਂ ਸੱਤ ਵੱਜ ਗਏ ਪਰ ਜਿੰਮ ਨਹੀਂ ਸਕਿਪ ਕਰਦੇ ਹੈਗੇ, ਕਿਉਂਕਿ ਹੈਲਥ ਬਹੁਤ ਜ਼ਰੂਰੀ ਹੈਗੀ, ਸਿਹਤ ਨਾਲ fitness Most important.
fitness most important.
ਕਿਉਂਕਿ ਸਰ ਸਾਰੇ ਅੱਜ ਆਪਣਾ ਨਿਊ ਇਅਰ ਇੱਕ ਤੱਕ ਨੂੰ ਆਪਣਾ ਰੈਜੂਲੇਸ਼ਨ ਲਿੱਤਾ, ਰਿਸੋਲੂਸ਼ਨ ਪਤਾ ਨਹੀਂ ਕੀ ਹੁੰਦਾ ਗਾ, ਪਰ ਲਿੱਤਾ ਗਾ, ਠੀਕ ਆ। ਤਾਂ ਕਰਕੇ ਲਾਵਾਂਗੇ ਅਸੀਂ ਪੂਰਾ ਜਿੰਮ ਠੋਕ ਕੇ ਲਾਵਾਂਗੇ, ਗਿਆਨੀ ਜੀ ਨੂੰ ਵੀ ਲਵਾਵਾਂਗੇ। ਕੱਪੜੇ ਕਰ ਲਏ ਚੇਂਜ ਜੀ, ਹੁਣ ਅਸੀਂ ਚੱਲੇ ਜਿੰਮ ਲਾਉਣ। ਅੱਜ ਲਾਵਾਂਗੇ ਸ਼ੋਲਡਰ ਦਾ ਵਰਕਆਊਟ, ਪਹਿਲਾਂ ਵਾਰਮ ਅਪ ਕਰਾਂਗੇ, ਬਾਕੀ ਅੱਗੇ ਅੱਗੇ ਦੇਖੋ ਕੀ ਬਣਦਾ। ਦਸ ਮਿੰਟ ਲਗਾਤਾਰ ਕੀਤੀ ਸਾਈਕਲਿੰਗ, ਪਹਿਲਾਂ ਲੋ ਸਪੀਡ ਤੇ ਫਿਰ ਹਾਈ ਸਪੀਡ ਤੇ। ਹੁਣ ਆਪਾਂ ਲਗਾਵਾਂਗੇ ਸ਼ੋਲਡਰ ਦਾ ਵਰਕਆਊਟ। ਜਿੰਮ ਖਤਮ ਕਰ ਲਿਆ ਮਿੱਤਰੋ, ਬੰਦਾ ਕਰ ਲਿਆ ਕਾਬੂ ਦੁਬਾਰੇ।
ਕੀ ਹਾਲ ਨੇ ਮਿੱਤਰੋ? ਸਭ ਸਭ ਠੀਕ ਠਾਕ?
Happy new year, happy new year.
Happy new year to all my friends. Happy new year, happy new year.
ਆਰੇ ਨਜ਼ਾਰਾ, ਠੰਡੀ ਠੰਡੀ ਹਵਾ ਚ
ਪੂਰਾ ਪੂਰਾ ਭਾਈ, ਆਹ ਚੀਜ਼ ਤਾਂ ਮਿਸ ਕਰਦੇ ਹੁੰਨੇ ਗਰਮੀਆਂ 'ਚ ਹੈ।
ਆ।
ਜਦ ਮੱਥਾ ਸੁੰਨ ਹੋ ਰਿਹਾ, ਫੇਰ ਪਤਾ ਲੱਗ ਰਿਹਾ ਕਿ ਠੰਡ ਦਾ ਆਈ ਚੀਜ਼ ਆ।
ਦੇਖੋ ਜੀ, ਗੱਡੀ ਚੱਕ ਕੇ ਜੀ ਬੁਲਟ ਚੱਕ ਲਿਆ। ਹੁਣ ਹੁਣ ਜਾਵਾਂਗੇ ਘਰੇ ਖਾ ਪੀ ਕੇ ਡਾਈਟ।
ਆਇਓ ਜੇ ਮਿੱਤਰੋ, ਕਿਸੇ ਨੇ ਕੁਝ ਖਾਣਾ ਪੀਣਾ,
ਆਇਓ, ਖੁੱਲੇ ਸੱਦੇ ਨੇ ਥਾਪਰ।
ਥਾਪਰ ਥਾਪਰ ਯੂਨੀਵਰਸਿਟੀ।
ਹਾਂ ਚਲੋ ਜੀ, ਕਹਿੰਦੇ ਚਲੋ ਚੱਲੀਏ।
ਚਲੋ ਮਿਲਦੇ ਆ ਫਿਰ ਆਪਾਂ।
ਦੁਬਾਰਾ ਪਹੁੰਚ ਗਏ ਮਿੱਤਰੋ ਅਸੀਂ ਆਂਡੇ ਬ੍ਰੈਡ ਆਮਲੇਟ ਖਾਣ। ਇਹ ਤੋਂ ਖਾਇਆ ਕਰ ਦੋ ਆਪਣੇ ਪੰਡਤ ਜੀ ਲਵੋਂ।
ਕਿਉਂ ਓਏ, ਬ੍ਰੈਡ ਆਮਲੇਟ ਖਾਏਗਾ? ਹੈ ਹਟਦਾ ਨਹੀਂ। ਪਹਿਲਾਂ ਮੁਰਗੀ ਆਈ ਸੀ ਕਿ ਅੰਡਾ ਆਇਆ ਸੀ?
हाँ,
ਪਹਿਲਾਂ ਮੁਰਗੀ ਆਈ ਸੀ ਕਿ ਅੰਡਾ ਆਇਆ ਸੀ?
पहला मुर्गी है, फिर अंडे बाद में आए हैं।
ਫਿਰ ਮੁਰਗੀ ਕਿੱਥੋਂ ਆਈ?
मुर्गी ऊपर आई, फिर अंडा आया, फिर अंडा, हाँ, अंडा पर चला गया फिर।
ਉੱਪਰੋਂ ਕਿਵੇਂ ਗੋਡ ਗਿਫਟ ਕਰਕੇ ਗਿਆ ਸੈਂਟਾ ਕਲੌਜ਼? ਹਾਂ, ਪਹਿਲਾਂ ਤੁਸੀਂ ਐਂ ਦੱਸੋ, ਖੁਸ਼ ਹੋ ਨਵੇਂ ਸਾਲ ਤੋਂ?
खुश है वीर जी, आप भी खुश है तो हम भी खुश हैं।
ਅੱਛਾ ਜੀ, ਠੀਕ ਹੈ ਜੀ।
नया साल का मुबारक।
आपको भी नए साल का मुबारक।
जी।
घर पर बात ठीक है?
जी, ओके।
ਓਕੇ ਜੀ। ਮਿੱਤਰੋ, ਸਾਰਿਆਂ ਨੂੰ ਹੈਪੀ ਨਿਊ ਇਅਰ ਦੋ ਹਜ਼ਾਰ ਛੱਬੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਆਪਣਾ YouTube channel subscribe ਕਰ ਦਿਓ, ਨਾਲੇ ਆਪਣੇ ਵਲੌਗ ਨੂੰ ਸ਼ੇਅਰ ਕਰ ਦਿਓ। ਅੱਗੇ ਤੁਹਾਨੂੰ ਬਹੁਤ ਸੋਹਣੇ ਕੰਟੈਂਟ ਦੇਖਣ ਨੂੰ ਮਿਲਣਗੇ। ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਹੁਣ ਆਪਾਂ ਚੱਲਦੇ ਆਂਗੇ ਘਰੇ, ਬਸ ਵਲੌਗ ਆਪਾਂ ਇੱਥੇ ਐਂਡ ਕਰ ਦਾਂਗੇ। Bye bye.